ਵਿਸ਼ੇਸ਼ ਕਵਰੇਜ ਕਰਨ ਵਾਸਤੇ ਪਹੁੰਚੇ, ਜਿੱਥੇ ਵੱਖ-ਵੱਖ ਹੋਰ ਪੱਤਰਕਾਰਾਂ ਭਾਈਚਾਰਾ ਪਹੁੰਚੇ ਆ, ਨਾਲ ਹੀ ਸਾਡੇ ਦੇਸ਼ ਦੁਨੀਆ ਚੈਨਲ ਤੋਂ ਗੁਰਪ੍ਰੀਤ ਜੀ ਮਹਿਦੂਦਾ ਸਾਹਿਬ ਪਹੁੰਚੇ ਆ, ਉਹਨਾਂ ਦੇ ਨਾਲ ਹੋਰ ਉਹਨਾਂ ਦੀ ਟੀਮ ਪਹੁੰਚੀ ਆ। ਅਸੀਂ ਉਹਨਾਂ ਦਾ ਸਾਰਿਆਂ ਦਾ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਇਸ ਸੰਗਤ ਦਾ ਬਹੁਤ ਦੂਰ ਤੱਕ ਸਾਰਾ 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 ਕਰਨਾ ਹੈ। ਧੰਨਵਾਦ ਜੀ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਅੱਜ ਸਤਿਗੁਰੂ ਰਵਿਦਾਸ ਮਿਸ਼ਨ ਤੇ ਦਲਿਤ ਫੈਡਰੇਸ਼ਨ ਅਤੇ ਇਸ ਤੋਂ ਬਿਨਾਂ ਜਿਹੜੀ ਪਿੰਡ ਦੀ ਚੌਂਤੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਕ ਵੱਡੀ ਸਤਸੰਗ ਕਰਵਾਈ ਗਈ, ਜਿਹਦੇ ਵਿੱਚ ਵੱਖ-ਵੱਖ ਮਹਾਂਪੁਰਸ਼ਾਂ ਨੇ ਜਿਹੜੇ ਆਪਣੇ ਵਿਚਾਰ ਪੇਸ਼ ਕੀਤੇ ਤੇ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਦੇ ਉੱਤੇ ਜਿਹੜਾ ਇਹ ਪ੍ਰੋਗਰਾਮ ਕੀਤਾ ਗਿਆ ਸੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਬਾਣੀ ਦੇ ਨਾਲ ਸਾਰਿਆਂ ਨੂੰ ਜੁੜਨ ਦੇ ਲਈ ਪ੍ਰੇਰਿਤ ਕੀਤਾ ਗਿਆ ਤੇ ਅਦਾਰਾ ਦੇਸ਼ ਦੁਨੀਆ ਵੱਲੋਂ ਸਾਡੇ ਪੱਤਰਕਾਰ ਜਗਜੀਤ ਸਿੰਘ ਜੱਗਾ ਵੱਲੋਂ ਇਸ ਪ੍ਰੋਗਰਾਮ ਦੀ ਪੂਰੀ ਕਵਰੇਜ ਕੀਤੀ ਗਈ ਆ ਔਰ ਉਹਨਾਂ ਨੇ ਉਚੇਚੇ ਤੌਰ ਦੇ ਉੱਤੇ ਮੈਨੂੰ ਵੀ ਇਸ ਸਮਾਗਮ ਦੇ ਵਿੱਚ ਬੁਲਾਇਆ ਸੀ ਔਰ ਇਸ ਸਮਾਗਮ ਦੇ ਵਿੱਚ ਬੁਲਾ ਕੇ ਉਹਨਾਂ ਨੇ ਅਦਾਰਾ ਦੇਸ਼ ਦੁਨੀਆ ਦੇ ਸਾਬਕਾ ਸੰਪਾਦਕ ਵਜੋਂ ਉਹਨਾਂ ਨੇ ਮੈਨੂੰ ਇਹ ਸਨਮਾਨ ਵੀ ਦਿੱਤਾ, ਅੱਜ ਸਨਮਾਨਿਤ ਵੀ ਕੀਤਾ। ਸੋ ਇਸ ਸਨਮਾਨ ਦੇ ਲਈ ਜਿੱਥੇ ਮੈਂ ਸਮੁੱਚੇ ਪ੍ਰਬੰਧਕਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਉੱਥੇ ਹੀ ਸਮੁੱਚੀ ਸੰਗਤ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਿਹੜਾ ਪ੍ਰਕਾਸ਼ ਪੁਰਬ ਨਿਕਲ ਕੇ ਗਿਆ, ਜਿਹਦੀ ਖੁਸ਼ੀ ਦੇ ਵਿੱਚ ਇਹ ਸਮਾਗਮ ਕੀਤਾ ਗਿਆ ਸੀ, ਉਸ ਦੀਆਂ ਵੀ ਬਹੁਤ-ਬਹੁਤ ਵਧਾਈਆਂ ਦਿੰਦਾ।
ਸਤਵਿੰਦਰ ਹੀਰਾ, ਰਾਸ਼ਟਰੀ ਪ੍ਰਧਾਨ, ਆਲ ਇੰਡੀਆ ਆਦਿ ਧਰਮ ਮਿਸ਼ਨ। ਅੱਜ ਨਗਰ ਚੌਂਤਾ ਦੇ ਵਿੱਚ ਜਾਗਤਰੀ ਫੈਡਰੇਸ਼ਨ ਅਤੇ ਸ੍ਰੀ ਗੁਰਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਚੌਂਤਾ ਵੱਲੋਂ ਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਮਨਾਇਆ ਗਿਆ, ਜਿਸ ਦੇ ਵਿੱਚ ਬਹੁਤ ਹੀ ਵੱਡੀ ਗਿਣਤੀ ਵਿੱਚ ਸੰਗਤਾਂ ਨੇ, ਲੁਧਿਆਣੇ ਜ਼ਿਲ੍ਹੇ ਦੇ ਬਲਕਿ ਪੰਜਾਬ ਦੀਆਂ ਸੰਗਤਾਂ ਜਿਹੜੀਆਂ ਉਹ ਇੱਥੇ ਪਹੁੰਚੀਆਂ। ਸੋ ਸਾਰਿਆਂ ਨੇ ਇਸ ਦੇ ਵਿੱਚ ਸ਼ਾਮਲ ਹੋਏ ਆ। ਢਾਡੀ, ਰਾਗੀ, ਕੀਰਤਨੀ ਜਥੇ ਅਤੇ ਸੰਤ ਮਹਾਂਪੁਰਖਾਂ ਨੇ ਵੀ ਇਸ ਦੇ ਵਿੱਚ ਵਿਚਾਰ ਪੇਸ਼ ਕੀਤੇ ਹੈ ਔਰ ਇਹ ਸਮਾਗਮ ਬਹੁਤ ਹੀ ਇੱਕ ਪ੍ਰੇਰਨਾਦਾਇਕ ਸਫਲ ਹੋਇਆ। ਅੱਜ ਦੇ ਦਿਨ ਤੇ ਇਹ ਸ਼ੁਰੂਆਤ ਕੀਤੀ ਗਈ ਹੈ ਕਿ ਨਸ਼ੇ ਜਿਹੜੇ ਹੈ ਉਹ ਸਮਾਜ ਦੇ ਵਿੱਚੋਂ ਛੱਡੇ ਜਾਣਗੇ, ਕਿ ਸੰਗਤਾਂ ਨੂੰ ਬੇਨਤੀ ਕੀਤੀ ਹੈ ਨਸ਼ੇ ਛੱਡੋ, ਪਖੰਡਵਾਦ ਨੂੰ ਛੱਡਦੇ ਹੋਏ, ਨਸ਼ਿਆਂ ਨੂੰ ਛੱਡਦੇ ਹੋਏ ਬੱਚਿਆਂ ਨੂੰ ਵੱਧ ਤੋਂ ਵੱਧ ਵਿੱਦਿਆ ਦਾ ਦਾਨ, ਪੜ੍ਹਾਈ ਦੇ ਉੱਤੇ ਕੇਂਦਰਿਤ ਕੀਤਾ ਜਾਵੇ। ਜੈ ਗੁਰਦੇਵ, ਧੰਨ ਗੁਰਦੇਵ।
ਵਿਖੇ ਸ੍ਰੀ ਗੁਰੂ ਰਵਿਦਾਸ ਫੈਡਰੇਸ਼ਨ, ਜਗਤਰੀ ਫੈਡਰੇਸ਼ਨ ਪੰਜਾਬ ਵੱਲੋਂ, ਸਰਦਾਰ ਸਰਬਜੀਤ ਸਿੰਘ ਪਟਿਆਲਾ ਵੱਲੋਂ ਇੱਕ ਚੌਂਤੇ ਵਿਖੇ ਬਹੁਤ ਹੀ ਵਿਸ਼ਾਲ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਸ ਵਿੱਚ ਸਾਰੇ ਹੀ ਇਲਾਕੇ ਦੀ ਸੰਗਤਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਇਆ। ਬਹੁਤ ਸਾਰੇ ਹੀ ਲੋਕਾਂ ਨੇ ਇਹਦੇ ਵਿੱਚ ਲੰਗਰ ਦੀ ਸੇਵਾ, ਹੋਰ ਹਰੇਕ ਤਰ੍ਹਾਂ ਦੀ ਸੇਵਾ ਵਿੱਚ ਹਿੱਸਾ ਵੱਧ ਚੜ੍ਹ ਕੇ ਪਾਇਆ ਅਤੇ ਬਹੁਤ ਹੀ ਵੱਡਾ ਇਕੱਠ ਦੇਖਣ ਨੂੰ ਮਿਲਿਆ ਅਤੇ ਨਾਲ ਇੱਥੇ ਖੂਨਦਾਨ ਕੈਂਪ ਅਤੇ ਹੋਰ ਵੀ ਕਈ ਤਰ੍ਹਾਂ ਦੀਆਂ ਇੱਥੇ ਸੇਵਾਵਾਂ ਦਿੱਤੀਆਂ ਗਈਆਂ ਨੇ। ਅਤੇ ਇਹਨਾਂ ਦਾ ਕੜਿਆਣਾ ਦੀ ਸਰਬਜੀਤ ਕੜਿਆਣਾ ਅਤੇ ਹੋਰ ਸਾਰੀ ਟੀਮ ਵੱਲੋਂ ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਇਸ ਪ੍ਰੋਗਰਾਮ ਦੀ। ਬਹੁਤ ਹੀ ਸਫਲ ਪ੍ਰੋਗਰਾਮ ਹੈ, ਜਿਹਨਾਂ ਵਿੱਚ ਰਾਗੀ ਜੱਥਿਆਂ ਨੇ, ਢਾਡੀ ਜੱਥਿਆਂ ਨੇ ਬਹੁਤ ਹੀ ਗੁਰੂ ਰਵਿਦਾਸ ਮਹਾਰਾਜ ਦੇ ਗੁਰਬਾਣੀ ਦੇ ਵਿੱਚ ਆਪਣੇ ਸਾਰਾ ਲੋਕਾਂ ਨੂੰ ਇਹਦੇ ਬਾਰੇ ਚਾਨਣਾ ਪਾਇਆ ਅਤੇ ਰਵਿਦਾਸ ਮਹਾਰਾਜ ਜੀ ਦੇ ਸਿੱਖਿਆ 'ਤੇ ਚੱਲਣ ਦੀ ਸਾਰਿਆਂ ਨੇ ਬੇਨਤੀ ਕਰੀ। ਅਤੇ ਅਸੀਂ ਵੀ ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਸਾਹਨੇਵਾਲ ਵੱਲੋਂ ਵੀ ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ, ਜਿਨ੍ਹਾਂ ਨੇ ਇੱਕ ਐਡਾ ਵੱਡਾ ਪ੍ਰੋਗਰਾਮ ਕੀਤਾ ਹੈ। ਅਤੇ ਸਾਡੇ ਕਲੱਬ ਵੱਲੋਂ ਵੀ, ਡਾਕਟਰ ਭੀਮ ਰਾਓ ਅੰਬੇਦਕਰ ਸਾਹਨੇਵਾਲ ਵੱਲੋਂ ਵੀ 12 ਅਪ੍ਰੈਲ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਅਸੀਂ ਸਮੂਹਿਕ ਸ਼ਾਦੀਆਂ ਕਰ ਰਹੇ ਹਾਂ। ਅਤੇ ਸਾਰੇ ਲੋੜਵੰਦ ਸੱਜਣਾਂ ਨੂੰ ਬੇਨਤੀ ਆ ਕਿ ਉਹ ਸਾਡੇ ਸਾਹਨੇਵਾਲ ਵਿਖੇ ਆਪਣਾ ਪਹੁੰਚ ਕੇ ਆਪਣਾ ਜੇ ਲੋੜਵੰਦ ਪਰਿਵਾਰ ਹੈ ਕੋਈ, ਉਹ ਆਪਣੀ ਸ਼ਾਦੀ ਕਰਵਾ ਸਕਦਾ ਬੱਚੇ ਦੀ। ਅਤੇ ਸਾਰਿਆਂ ਨੂੰ ਉਹਦੇ ਵਿੱਚ ਆਮ ਹਰੇਕ ਤਰ੍ਹਾਂ ਦਾ ਸਮਾਨ ਦਿੱਤਾ ਜਾਂਦਾ, ਬੱਚਿਆਂ ਨੂੰ ਘਰ ਦਾ ਘਰੇਲੂ ਸਮਾਨ ਦਿੱਤਾ ਜਾਂਦਾ ਅਤੇ ਬਹੁਤ ਹੀ ਪਿਆਰ ਨਾਲ ਉਹਨਾਂ ਦਾ ਜਿਫਕੋ ਪੈਲਸ ਸਾਹਨੇਵਾਲ ਵਿਖੇ ਅਸੀਂ ਵਿਆਹ ਕਰਦੇ ਹਾਂ। ਅਤੇ ਅਸੀਂ ਬਹੁਤ 25 ਸਾਲ ਤੋਂ 28 ਸਾਲ ਤੋਂ ਕਰਦੇ ਆ ਰਹੇ ਹਾਂ। ਅਸੀਂ ਹੁਣ ਤੱਕ ਅਸੀਂ ਬਹੁਤ ਹੀ ਮੈਰਿਜਾਂ ਕਰ ਚੁੱਕੇ ਹਾਂ ਅਤੇ ਇਸ ਸਾਲ ਵੀ ਅਸੀਂ ਚਾਹੁੰਦੇ ਹਾਂ ਕਿ ਸਾਰੇ ਲੋਕ ਸਾਡੇ ਨਾਲ ਜੋ ਲੋੜਵੰਦ ਪਰਿਵਾਰ ਨੇ ਸਾਡੇ ਨਾਲ ਜੁੜਨ। ਅਤੇ ਸਾਡਾ ਕੰਟੈਕਟ ਨੰਬਰ ਆ 8427402000। ਕੋਈ ਵੀ ਸਾਡੇ ਨਾਲ ਫੋਨ 'ਤੇ ਵੀ ਕੰਟੈਕਟ ਕਰ ਸਕਦਾ। ਦਾਨੀ ਸੱਜਣਾਂ ਨੂੰ ਵੀ ਬੇਨਤੀ ਆ, ਇਹਨਾਂ ਦੇ ਵੀਰਾਂ ਨੂੰ ਵੀ ਬੇਨਤੀ ਆ ਕਿ ਇਸ ਵਿਆਹਾਂ ਦੇ ਕੰਮ ਵਿੱਚ ਸਾਰੇ ਵੱਧ ਚੜ੍ਹ ਕੇ ਹਿੱਸਾ ਪਾਓ ਅਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਨੌਜਵਾਨ ਪੀੜ੍ਹੀ ਨੂੰ ਬੇਨਤੀ ਆ ਕਿ ਨਸ਼ਿਆਂ ਤੋਂ ਉੱਪਰ ਉੱਠ ਕੇ ਬਾਣੀ ਨਾਲ ਜੁੜਨਾ ਚਾਹੀਦਾ, ਧਾਰਨੀ ਹੋਣਾ ਚਾਹੀਦਾ ਬਾਣੀ ਦੇ, ਅਤੇ ਬਾਕੀ ਬਾਬਿਆਂ ਨੂੰ ਛੱਡ ਕੇ ਗੁਰੂ ਗ੍ਰੰਥ ਸਾਹਿਬ ਦੀ ਲੜ ਲੱਗਣਾ ਚਾਹੀਦਾ ਤਾਂ ਕਿ ਇਹ ਆਪਣੇ ਜੀਵਨ ਪੱਧਰ ਉੱਚਾ ਚੱਕ ਸਕਣ ਅਤੇ ਆਪਣੇ ਬੱਚਿਆਂ ਨੂੰ ਵੀ ਆਪਣਾ ਅੱਗੇ ਤੋਂ ਹੋਰ ਵੀ ਪੜ੍ਹਾ ਕੇ, ਜਿਵੇਂ ਡਾਕਟਰ ਭੀਮ ਰਾਓ ਅੰਬੇਦਕਰ ਨੇ ਕਿਹਾ ਸੀਗਾ, ਪੜ੍ਹੋ, ਜੁੜੋ ਅਤੇ ਸੰਘਰਸ਼ ਕਰੋ, ਅਤੇ ਸਭ ਤੋਂ ਪਹਿਲਾਂ ਪੜ੍ਹਾਈ ਜ਼ਰੂਰੀ ਆ। ਸਾਰੇ ਬੱਚਿਆਂ ਨੂੰ ਬੇਨਤੀ ਹੈ ਕਿ ਪੜ੍ਹਾਈ ਵੱਧ ਤੋਂ ਵੱਧ ਕਰੋ ਤਾਂ ਕਿ ਉੱਚੇ ਅਫਸਰ ਲੱਗ ਸਕੋ ਤੁਸੀਂ ਅਤੇ ਸਾਰੇ ਹੋਰ ਵੀ ਆਪਣੀ ਕੌਮ ਦੀ ਸੇਵਾ ਕਰ ਸਕੋ। ਧੰਨਵਾਦ।
ਸਰਬਜੀਤ ਸਿੰਘ ਘੜਿਆਣਾ, ਪ੍ਰਧਾਨ ਦਲਿਤ ਜਾਗਰਤੀ ਫੈਡਰੇਸ਼ਨ ਪੰਜਾਬ। ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇਹ ਜਿਹੜਾ ਹਰੇਕ ਸਾਲ ਦੀ ਤਰ੍ਹਾਂ ਸੰਤ ਸਮਾਗਮ ਕਰਾਇਆ ਗਿਆ। ਅਸੀਂ ਹਰ ਸਾਲ ਰਵਿਦਾਸ ਮਹਾਰਾਜ ਨੂੰ ਸਮਰਪਿਤ, ਉਹਨਾਂ ਦੇ ਜੀਵਨ ਨੂੰ ਸਮਰਪਿਤ ਹਰੇਕ ਸਮਾਗਮ ਹਰੇਕ ਸਾਲ ਦੀ ਤਰ੍ਹਾਂ ਹਰ ਇੱਕ ਪਿੰਡਾਂ ਦੇ ਵਿੱਚ ਵੱਖਰੀ ਵੱਖਰੀ ਜਗ੍ਹਾ ਤੇ ਕਰਵਾਉਂਦੇ ਆ। ਇਹ ਪਿਛਲੀ ਵਾਰ ਸਾਹਨੇਵਾਲ ਦੀ ਧਰਤੀ ਤੇ ਵੀ ਹੋਇਆ, ਕਾਲਸਾਂ ਦੀ ਹੋਇਆ, ਬੋੜੇ ਹੋਇਆ, ਵੱਖਰੀ ਵੱਖਰੀ ਜਗ੍ਹਾ ਤੇ ਕਰਾਉਂਦੇ ਆ। ਅਸੀਂ ਅਗਲਾ ਸਮਾਗਮ ਜਿਹੜਾ ਬਹੁਤ ਜਲਦੀ ਪਿੰਡ ਲੱਖੋਵਾਲ ਵਿਖੇ ਸਤੰਬਰ ਦੇ ਮਹੀਨੇ ਵਿੱਚ ਕਰਵਾਉਣ ਜਾ ਰਹੇ ਹਾਂ। ਤੋਹੀ ਮੋਹੀ ਅੰਤਰ ਕੈਸਾ, ਕਣਕ ਕਟਕ ਮੇ ਤਰੰਗ ਜੈਸਾ। ਰਵਿਦਾਸ ਮਹਾਰਾਜ ਦੀ ਬਾਣੀ ਦੇ ਅਨੁਸਾਰ ਪਰਮਾਤਮਾ ਨੇ ਕਿਹਾ ਕਿ ਤੇਰੇ ਮੇਰੇ ਦੇ ਵਿੱਚ ਕੋਈ ਫਰਕ ਹੀ ਨਹੀਂ ਹੈ। ਇਸ ਲਈ ਇਹ ਸਮਾਗਮ ਜਿਹੜਾ ਅੱਜ ਬਹੁਤ ਵੱਡੇ ਪੱਧਰ ਤੇ ਸੰਗਤਾਂ ਨੇ ਉਤਸ਼ਾਹ ਦੇ ਨਾਲ ਮਨਾਇਆ ਅਤੇ ਸੰਗਤਾਂ ਦਾ ਅਥਾਹ ਇਕੱਠ ਦੇਖ ਕੇ ਸਾਰੀ ਸੰਗਤ ਗਦਗਦ ਹੋ ਉੱਠੀ ਅਤੇ ਸੰਤ ਮਹਾਂਪੁਰਸ਼ਾਂ ਨੇ, ਸੰਤ ਬਾਬਾ ਗੁਲਾਬ ਸਿੰਘ ਜੀ, ਸੰਤ ਬਾਬਾ ਗੁਰਵਿੰਦਰ ਸਿੰਘ ਜੀ, ਸੰਤ ਸਰਵਿੰਦਰ ਸਿੰਘ ਜੀ ਹੀਰਾ, ਬਾਬਾ ਬੇਅੰਤ ਸਿੰਘ ਜੀ, ਹੋਰ ਸਾਰੇ ਬਹੁਤ ਸਾਰੇ ਮਹਾਂਪੁਰਸ਼ਾਂ ਨੇ ਅਤੇ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਉਹਨਾਂ ਨੇ ਵੀ ਹਾਜ਼ਰੀ ਲਵਾਈ। ਇੱਥੇ ਸਰਦਾਰ ਗੁਰਦੀਪ ਸਿੰਘ ਜੀ ਈਟੀਓ, ਜਿਹੜੇ ਹਰ ਸਾਲ ਗਰੀਬ ਲੜਕੀਆਂ ਦੀ ਸ਼ਾਦੀ ਕਰਦੇ ਨੇ, ਉਹ ਵੀ ਇੱਥੇ ਪਹੁੰਚੇ ਨੇ। ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਚੌਂਤੇ ਨਗਰ ਵਿੱਚ ਬਹੁਤ ਹੀ ਵੱਡਾ ਗੁਰਮਤਿ ਸਮਾਗਮ ਹੋਇਆ। ਜਿੰਨੀਆਂ ਵੀ ਦੂਰੋਂ ਨੇੜਿਓਂ ਸਾਰੀਆਂ ਸੰਗਤਾਂ ਆਈਆਂ, ਸਾਰਿਆਂ ਦਾ ਸਾਡੇ ਨਗਰ ਵੱਲੋਂ, ਸਾਡੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਜੋ ਉਪਰਾਲਾ ਕੀਤਾ ਗਿਆ ਹੈ ਸਾਡੀ ਪ੍ਰਬੰਧਕ ਕਮੇਟੀ ਨੇ ਤੇ ਜੋ ਸਾਡੇ ਨਗਰ ਨੇ, ਬਹੁਤ ਹੀ ਸ਼ਲਾਘਾਯੋਗ ਆ। ਅਸੀਂ ਸਾਰਿਆਂ ਦਾ, ਕਮੇਟੀ ਦਾ ਵੀ, ਪਿੰਡ ਦਾ ਵੀ ਤੇ ਜਿੰਨੀਆਂ ਸੰਗਤਾਂ ਆਈਆਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਇਸ ਸਮਾਗਮ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਜੈ ਗੁਰਦੇਵ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਜੈ ਗੁਰਦੇਵ।
ਧੰਨ ਗੁਰਦੇਵ।